ਜੇ ਜਥੇਬੰਦੀਆਂ ਵੀ ਸਾਡੇ ਨਾਲੋਂ ਪਹਿਲਾਂ ਉੱਠ ਕੇ, ਹੁਣ ਜਥੇਬੰਦੀਆਂ ਨੂੰ ਸਵਾਲ ਇੱਕ, ਜੇ ਐਤਕੀ ਉੱਠ ਕੇ ਆਈਆਂ ਨਾ, ਫਿਰ ਅੱਗੋਂ ਇਹਨਾਂ ਨੂੰ ਵੀ ਅਸੀਂ ਘੇਰਾਂਗੇ।
ਬੋਲੇ ਸੋਨਿਹਾਲ।
ਆਹੋ, ਸਾਡੇ ਕੋਲ ਨਹੀਂ ਉੱਠਿਆ ਜਾਂਦਾ। ਇਹ ਹਰ ਰੋਜ਼ ਨਹੀਂ ਸਾਡੇ ਕੋਲ ਜੰਗ ਲੜੀ ਜਾਂਦੀ। ਇਹ ਵਿਕਾਊ ਸੌਦਾ ਰੁਲਦਾ ਸਾਡੇ ਕੋਲ, ਰੁਲਦੇ ਕੋਲ ਕੀ ਪੰਜ ਕਿੱਲੇ ਜ਼ਮੀਨ ਸੀ, ਇਸ ਕਾ ਪੰਜਾਹ ਕਿੱਲੇ ਜ਼ਮੀਨ ਬਣਾ ਗਿਆ ਰੁਲਦਾ, ਪੰਜਾਹ ਕਿੱਲੇ ਜ਼ਮੀਨ ਬਣਾ ਗਿਆ ਰੁਲਦਾ, ਵੇਚ ਕੇ ਇੱਥੇ ਸਾਨੂੰ ਭੈਣੇ ਕਰਦੇ ਨੇ। ਐਤਕੀ ਬੁਲਾਏ ਮੋਦੀ ਆਵੇਗਾ, ਮੋਦੀ ਦੇ ਬੰਦੇ ਕੱਟ ਕੇ ਬੁਲਾਵਾਂਗੇ ਉੱਥੇ ਵੀ ਸਾਡੇ ਵਿੱਚ ਆ ਕੇ ਬੈਠ ਕੇ ਕਰੋ।
ਐਤਕੀ ਘੇਰਾਂਗੇ ਜੀ।
ਐਤਕੀ ਵਿੱਚ ਘੇਰਾਂਗੇ, ਐਤਕੀ ਸੁੱਕੇ ਨਹੀਂ ਮਰਦੇ ਅਸੀਂ।
ਬਾਪੂ ਜੀ, ਕਿੰਨੀ ਦੂਰ ਤੱਕ ਗਏ?
ਕਿੱਥੇ ਅਸੀਂ ਸਿਰਾਂ ਤੋਂ ਜਾ ਕੇ ਪੱਕੀਆਂ ਗੋਲੀਆਂ ਪੱਕੀ ਜਾ ਕੇ ਘਣ ਮਾਰ ਕੇ ਆਏ ਅਸੀਂ।
ਮਾਰ ਕੇ ਘਣ ਮਾਰ ਕੇ ਆਇਆ।
ਗੋਲੀਆਂ ਮਾਰਦੇ ਨੇ ਪੈਰਾਂ 'ਚ, ਅਸੀਂ ਕਹਿੰਦੇ ਵੀ ਅਸੀਂ ਸਾਨੂੰ ਲੰਘਣ ਦਿਓ, ਸਾਡਾ ਕੋਈ ਤੁਹਾਡੇ ਨਾਲ ਜਵਾਬ ਵਾਸਤੇ, ਤੁਸੀਂ ਸਾਡੇ ਪੁੱਤਰ ਹੋ, ਅਸੀਂ ਤੁਹਾਡੇ ਮਾਂ ਪਿਓ ਆ। ਸਾਡੇ ਵੀ ਗੱਲ ਸੱਚੀ ਆ, ਅਸੀਂ ਮਰਦੇ ਪਏ ਆ, ਸਾਨੂੰ ਕੁਝ ਨਹੀਂ ਦੇ ਰਹੇ। ਹਰੇਕ ਕਿਸਾਨ ਦਾ ਸਰ ਘੱਟੋ ਘੱਟ ਪੰਜਾਬ ਦੇ ਪੰਜ ਪੰਜ ਲੱਖ ਕਰਜ਼ਾ ਇਸ ਟਾਈਮ, ਛੋਟੇ ਤੋਂ ਵੱਡੇ ਤੋਂ ਲੈ ਕੇ ਪੰਜਾਹ ਲੱਖ ਤੋਂ ਲੈ ਕੇ ਪੰਜ ਲੱਖ ਤੱਕ ਕਰਜ਼ਾ ਹੈ।
ਵੱਡੇ ਪੂੰਜੀਪਤੀ ਦਾ ਕਰਜ਼ਾ ਮਾਫ ਕਰ ਦਿੱਤਾ ਜਾਂਦਾ ਆ,
ਉਹਨਾਂ ਦਾ ਪਰਚਾ ਸਾਡੇ ਦੋ ਲੱਖ ਦੀ ਲਿਮਟ ਨਹੀਂ ਸਰ ਆ ਬੈਂਕਾਂ ਦੀ।
ਸਾਡੇ ਕੁਰਕੀ ਕੀਤੀ ਜਾਂਦੀ ਜਗ੍ਹਾ।
ਬੈਂਕਾਂ ਦੀ ਅਸੀਂ ਬੱਚੇ ਬਾਹਰ ਭੇਜਣ ਦੇ ਆ, ਬੈਂਕ ਦੀ ਪਹਿਲਾਂ ਸਾਰੀ ਕਲੀਅਰ ਕਰਕੇ ਤਾਂ ਸਾਨੂੰ ਜ਼ਮੀਨ ਵੇਚ ਕੇ ਫਿਰ ਬੱਚੇ ਬਾਹਰ ਭੇਜਣੇ ਜਾਂਦੇ।
ਮਜ਼ਦੂਰਾਂ ਨੂੰ ਕੁਝ ਨਹੀਂ ਜੀ ਮਿਲ ਰਿਹਾ, ਮਜ਼ਦੂਰ ਵੀ ਧੱਕੇ ਖਾ ਰਹੇ ਨੇ।
ਹਾਂ, ਮਜ਼ਦੂਰ ਵੀ
ਮਜ਼ਦੂਰ ਮਜ਼ਦੂਰਾਂ ਖਿਲਾਫ ਵੀ ਬੋਲੋ, ਉਹਨਾਂ ਨੂੰ ਕੁਝ ਨਹੀਂ ਮਿਲ ਰਿਹਾ।
ਅਸੀਂ ਜਾਂਦੇ ਨਹੀਂ।
ਜ਼ੀਰੋ ਨੰਬਰ ਜ਼ੀਰੋ ਨੰਬਰ ਦੇ ਖਾਤੇ ਬਣਵਾਏ ਸੀ, ਕਹਿੰਦੇ ਸੋਨਾ ਸਸਤਾ ਹੋ ਜਾਏਗਾ, ਪਾਣੀ ਦੇ ਭਾਅ ਵਿਕੇਗਾ। ਕੀ ਸੋਨਾ ਸਸਤਾ ਹੋਇਆ ਦੱਸੋ? ਇਹ ਜੋ ਵੀ ਲੜਕੀਆਂ ਦੇ ਵਿਆਹ ਕਰ ਰਹੇ ਨੇ ਨਾ, ਇਹ ਸਾਰੇ ਜੋ ਵੀ ਜਿਨ੍ਹਾਂ ਨੂੰ ਪ੍ਰਮਾਤਮਾ ਨੇ, ਮਹਾਰਾਜ ਨੇ ਆਪਣੀ ਮਿਹਨਤ ਦਿੱਤੀ ਆਹੀ ਕਰ ਰਹੇ, ਸਰਕਾਰ ਕੁਝ ਨਹੀਂ ਕਰ ਰਹੀ। ਪੰਜਾਹ ਹਜ਼ਾਰ ਰੁਪਇਆ ਕਹਿੰਦੇ ਕੁੜੀ ਨੂੰ ਕੋਈ ਵੀ ਵਿਆਹ ਕਰੇ ਗਰੀਬ ਨੂੰ ਹੈਗੇ, ਪਹਿਲਾਂ ਨਹੀਂ ਮਿਲਦਾ, ਵਿਆਹ ਹੋ ਜਾਏਗਾ ਬਾਅਦ ਚ ਕੀ ਉਹਨੇ ਸਿਰ 'ਚ ਪਾਣਾ? ਪਹਿਲਾਂ ਤੋਂ ਉਸ ਨੂੰ ਪੰਜਾਹ ਹਜ਼ਾਰ ਵਿਚਾਰਾ ਆਪਣਾ ਗਰੀਬ ਕੁਝ ਕਰੇ।